ਲਓ ਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਸਾਡੇ ਫੇਸਬੁੱਕ ਪੇਜ ਤੇ। ਹਰ ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਜੀ ਕੋਟਕਪੁਰਾ ਮੰਡੀ ਦੇ ਵਿੱਚ ਤੂੜੀ ਦੀ ਬੋਲੀ ਤੇ। ਤੇ ਤਰੀਕ ਅੱਜ ਬਾਈ ਜੀ ਹੈਗੀ ਆ ਇੱਕੀ ਜਨਵਰੀ ਦੋ ਹਜ਼ਾਰ ਛੱਬੀ, ਜਗ੍ਹਾ ਕੋਟਕਪੁਰਾ ਮੰਡੀ। ਤੇ ਪਹਿਲੀ ਟਰਾਲੀ ਦੀ ਬਾਈ ਜੀ ਬੋਲੀ ਹੋ ਚੁੱਕੀ ਹੈ ਤੇ ਦੂਜੀ ਟਰਾਲੀ ਤੇ ਆਪਾਂ ਪਹੁੰਚ ਗਏ ਹਾਂ, ਦੇਖਦੇ ਹਾਂ ਕਿੱਥੋਂ ਕੁ ਤੱਕ ਜਾਂਦੀ ਹੈ। ਪੰਜ ਸੌ ਤੇ ਪੱਚੀ ਰੁਪਏ ਲੱਗੀ ਆਹ ਵਾਲੀ ਟਰਾਲੀ। ਦੇਖੋ ਜੀ, ਕੁਆਲਿਟੀ ਚੈੱਕ ਕਰੋ ਜੀ, ਪੰਜ ਸੌ ਤੇ ਪੱਚੀ ਵਾਲੀ। ਠੀਕ ਹੈ ਜੀ, ਇਹ ਜੀ ਪੰਜ ਸੌ ਤੇ ਪੱਚੀ ਵਾਲੀ ਕੁਆਲਿਟੀ। ਤੇ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਅੱਜ ਬਈ ਟਰਾਲੀਆਂ ਵੀ ਬਹੁਤ ਆਈਆਂ ਤੇ ਬਾਈ ਜੀ ਗਾਹਕ ਵੀ ਅੱਜ ਬਹੁਤ ਜ਼ਿਆਦਾ ਆਏ ਆ। ਤੁਸੀਂ ਵੀਡੀਓ ਦੇ ਵਿੱਚ ਬਾਈ ਦੇਖ ਸਕਦੇ ਹੋ, ਬਹੁਤ ਜ਼ਿਆਦਾ ਅੱਜ ਗਾਹਕ ਆਏ ਆ ਤੇ ਟਰਾਲੀਆਂ ਵੀ ਅੱਜ ਬਾਈ ਜੀ ਬਾਰਾਂ ਤੇਰਾਂ ਹੋ ਚੁੱਕੀਆਂ, ਹੋਰ ਤੱਕ ਲੰਮੀ ਲਾਈਨ ਲੱਗੀ ਹੋਈ ਆ।
ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ ਪੰਜ, ਦਸ, ਪੰਦਰਾਂ। ਬਾਈ ਕਿੱਥੇ ਜਾਣੀ ਹੈ? ਵੀਹ ਰੁਪਏ, ਪੱਚੀ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪਚਾਨਵੇਂ।
ਸੱਤਰ ਕਰ ਯਾਰ। ਅੱਸੀ,
ਬੋਲਾਂ ਬਾਈ ਕਿੰਨੇ? ਚਾਰ ਸੌ ਪਚਾਨਵੇਂ ਰੁਪਏ ਬਾਈ ਜੀ।
ਚਾਰ ਸੌ ਤੇ ਪਚਾਨਵੇਂ ਰੁਪਏ ਲੱਗੇ ਜੀ। ਤਿੰਨ ਟਰਾਲੀਆਂ ਦੀ ਬਾਈ ਜੀ ਬੋਲੀ ਹੋ ਚੁੱਕੀ ਆ। ਇਹ ਚਾਰ ਸੌ ਤੇ ਪੱਚੀ ਰੁਪਏ ਲੱਗੀ ਸੀ ਤੇ ਉਹ ਚਾਰ ਸੌ ਤੇ ਪਚਾਨਵੇਂ ਰੁਪਏ ਲੱਗੀ ਹੈ ਜੀ। ਤੇ ਬਾਕੀ ਵੀਡੀਓ ਨਾਲ ਜੁੜੇ ਰਿਹਾ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਆਪਣੀ ਵੀਡੀਓ ਤੇ ਨਾ ਭੁੱਲਣਾ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਦੇਖੋ ਆਹ ਵਾਲੀ ਕੁਆਲਿਟੀ ਦੇਖੋ, ਬਹੁਤ ਵਧੀਆ ਕੁਆਲਿਟੀ ਸੀ। ਦੇਖੋ ਤੂੜੀ ਦੀ ਵਧੀਆ ਸੁੱਕੀ ਤੂੜੀ ਆ ਰਹੀ ਹੈ। ਹੁਣ ਕਿੰਨੇ ਦਿਨ ਹੋ ਗਏ, ਬਹੁਤ ਦਿਨ ਹੋ ਗਏ।
ਨਾਲ ਲਿਖਦੀ ਬਾਈ, ਨਾਲ ਲਿਖਦੀ ਆਵੇ ਢਲਵੀਂ ਨਾਲ ਹੀ ਆ ਬਾਈ।
ਆ ਢਲ ਆ ਗਏ।
ਹਾਂਜੀ, ਚਾਰ ਸੌ ਪੰਜ, ਦਸ, ਪੰਦਰਾਂ, ਵੀਹ, ਪੱਚੀ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਪੰਜ ਸੌ, ਪੰਜ ਸੌ ਬੋਲਾਂਗੇ ਨੇ। ਕਿੱਥੇ ਜਾਣੀ ਹੈ ਬਾਈ? ਕਿਹਦੀ ਟਾਲੀ ਆ? ਹਰੀਕੇ ਬੁਰਜ ਜਾਓਗੇ?
ਕਿੱਥੇ ਇਹ
ਕੋਲੇ ਬਾਈ। ਪੰਜ ਸੌ ਰੁਪਏ ਕਿਰਾਇਆ ਬਾਈ। ਪੰਜ ਸੌ ਕਿੰਨੇ ਸੀ?
ਦਸ ਸੀ।
ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ ਹੀ, ਪਚਵੰਜਾ, ਸੱਠ, ਪੰਜ ਸੌ ਸੱਠ ਬੋਲਾਂਗੇ ਨੇ। ਪੰਜ ਸੌ ਸੱਠ ਰੁਪਏ ਬਾਈ ਜੀ।
ਲਓ ਜੀ, ਪੰਜ ਸੌ ਤੇ ਸੱਠ ਰੁਪਏ ਲੱਗੇ। ਆਹ ਵਾਲੀ ਕੁਆਲਿਟੀ ਬਹੁਤ ਵਧੀਆ ਕੁਆਲਿਟੀ ਸੀ ਤੇ ਪੰਜ ਸੌ ਤੇ ਸੱਠ ਰੁਪਏ ਲੱਗੇ। ਦੇਖੋ ਜੀ, ਆਹ ਵਾਲੀ ਕੁਆਲਿਟੀ ਆ, ਪੰਜ ਸੌ ਤੇ ਸੱਠ ਰੁਪਏ ਬਾਈ ਜੀ ਲੱਗੇ। ਦੇਖੋ ਬਹੁਤ ਵਧੀਆ ਜਿਹੜੀ ਕੁਆਲਿਟੀ ਸਿਰੇ ਦੀ, ਸੁੱਕੀ ਤੂੜੀ ਹੈ ਬਾਈ ਜੀ। ਇੱਧਰ ਦੀ ਦੇਖੋ, ਦੇਖੋ।
ਬਾਹਰ ਜਾਂਦੇ ਨੇ, ਹਜ਼ਾਰ ਰੁਪਏ ਐਡਵਾਂਸ ਦਵਾਉਣੇ ਅਗਲੇ ਨੂੰ, ਹਜ਼ਾਰ ਰੁਪਏ ਐਡਵਾਂਸ ਦੇ ਦਿਓ।
ਪੰਜ ਸੌ ਸੱਠ ਰੁਪਏ ਕਿਰਾਇਆ।
ਹੂੰ ਪੰਜ ਸੌ।
ਹਾਂਜੀ।
ਤੂੰ ਖਾਤੇ ਚੋਂ ਪਾ ਦਿੰਦਾ ਇਹਦੇ।
ਨਹੀਂ ਚੱਲਦਾ।
ਹੈਂ?
ਹੁਣ ਮੁੜ ਕੇ ਉੱਥੇ ਟਰਾਲੀ ਦੇ
ਨੰਬਰ ਕਿੰਨਾ ਜੀ?
ਟਰਾਲੀ
ਬਾਕੀ ਆਪਾਂ ਪੰਡਾਂ ਚ ਪਾਉਣੀ
ਗਾਂ ਵਕਤ ਨੇ ਬੇਨਤੀ ਹੈ, ਲੈ ਕੇ ਆਇਆ ਕਰੋ ਹਜ਼ਾਰ।
ਅੰਦਰ ਕੋਣੀ ਯਾਰ, ਅੰਦਰ ਅੰਦਰ।
ਬਈ ਆਪੇ ਪਾਊਗਾ ਉਹ ਬੰਦਾ।
ਤੁਸੀਂ ਤਾਂ ਚਕਾਉਣੀ
ਤੁਸੀਂ ਤਾਂ ਚਕਾਉਣੀ ਆ, ਕਿਹੜਾ ਬੰਦਾ ਉਹ?
ਹਾਂ, ਚੁਕਾਉਣੀ ਤਾਂ ਇਹਨਾਂ ਨੇ ਆ।
ਇਹਨਾਂ ਨੇ ਚਕਾਉਣੀ ਬਾਈ, ਲਾਉਣੀ ਤੁਸੀਂ ਆ। ਨਹੀਂ, ਬੰਦਾ ਲੈ ਜਾ ਇੱਥੋਂ।
ਹਾਂ, ਉਹ ਮੈਂ ਲੈ ਜੂੰਗਾ ਆਪੇ, ਉਹ ਤਾਂ ਮੈਨੂੰ
ਠੀਕ ਆ।
ਇੱਥੋਂ ਰੋਡ ਜਾ ਕੇ
ਬਹਿਬਲ ਤਾਂ ਗਿਆ ਹੀ ਹੋਏਗਾ।
ਹਾਂ ਹਾਂ ਹਾਂ, ਬਹਿਬਲ ਕੰਡੇ ਤੇ।
ਬਹਿਬਲ ਦੇ ਨਾਲ ਹੀ
ਕੰਡੇ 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 ਤੇ ਬਹਿਬਲ ਤਲਾ ਲਾਂਗੇ।
ਬਹਿਬਲ ਕੰਡੇ ਤੇ ਉੱਥੇ ਨਾਲ ਵੀ ਇਹ ਸੈਲਰ ਹੈਗਾ, ਫਿਰ ਉੱਥੇ ਲਾ ਲਾਂਗੇ।
ਇੱਥੇ ਖਾਲੀ ਤੁਲੀ ਹੈ ਸਾਡੀ ਬਹਿਬਲ।
ਸਾਢੇ ਚਾਰ ਸੌ।
ਕੋਈ ਨਹੀਂ, ਇੱਥੋਂ ਤਲਾਉਣੀ, ਇੱਥੋਂ।
ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਪੰਜ ਸੌ, ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਪੰਜ ਸੌ, ਪਚਵੰਜਾ, ਸੱਠ, ਪੈਂਹਠ, ਪੰਜ ਸੌ ਪੈਂਹਠ ਬੋਲਾਂਗੇ ਨਾ, ਸੱਤਰ, ਪਝੱਤਰ, ਪੰਜ ਸੌ ਪਝੱਤਰ ਬੋਲਦਾ ਕੋਈ?
ਤੁਲੀ ਹੈ ਕੰਡੇ ਤੇ।
ਪੰਜ ਸੌ ਪਝੱਤਰ ਰੁਪਏ ਬਾਈ ਕਿਹਦੀ ਆ?
ਲਓ ਜੀ, ਪੰਜ ਸੌ ਤੇ ਪਝੱਤਰ ਰੁਪਏ ਲੱਗੀ ਆ ਵਾਲੀ ਕੁਆਲਿਟੀ, ਬਹੁਤ ਵਧੀਆ ਕੁਆਲਿਟੀ ਟੌਪ ਦੀ।